ਸਰ ਨਮਸਕਾਰ ਜੀ।
ਹਾਂਜੀ, ਨਮਸਕਾਰ ਜੀ।
ਅਹ ਸਰ, ਜਿਹੜਾ ਕਿ ਮੰਦਭਾਗੀ ਇੱਕ ਘਟਨਾ ਵਾਪਰੀ ਹੈ ਕਲਕੱਤੇ ਦੇ ਵਿੱਚ।
ਜੀ।
ਵੈਸੇ ਤੇ ਆਪਾਂ ਦੇਖ ਰਹੇ ਹਾਂ ਕਿ ਪੂਰੇ ਭਾਰਤ ਵਿੱਚ ਜਿਹੜੀਆਂ ਘਟਨਾ ਵਾਪਰੀਆਂ ਜਾ ਰਹੀਆਂ, ਜਿਹੜੀਆਂ ਕਿ ਅਹ ਛੋਟੀ ਉਮਰ ਦੀਆਂ ਧੀਆਂ ਹੋਣ ਭਾਵੇਂ ਨੌਜਵਾਨ ਔਰਤਾਂ ਹੋਣ, ਉਹਨਾਂ ਨਾਲ ਜੋ ਘਟਨਾ ਵਾਪਰ ਰਹੀਆਂ ਵਾ, ਉਸ ਬਾਰੇ ਕੀ ਕਹਿਣਾ ਚਾਹੁੰਦੇ ਜੀ?
ਜੀ।
ਆਪਣਾ ਨਾਮ ਜ਼ਰੂਰ ਦੱਸੋ ਜੀ।
ਅ, ਮੇਰਾ ਨਾਮ doctor Rohan Mehra, Chairman Anti Crime Animal Protection ਤੋਂ। ਅ, ਸਭ ਤੋਂ ਪਹਿਲਾਂ ਮੈਂ ਕਹਾਂਗਾ, ਮੈਂ ਇੱਥੇ ਅ, ਕਹਿਣਾ ਚਾਹਾਂਗਾ ਸਰਕਾਰਾਂ ਨੂੰ ਕਿ ਸਾਡੇ ਦੇਸ਼ ਦੇ ਹਾਲਾਤ ਜਿਹੜੇ ਆ ਅ, ਦਿਨ ਬ ਦਿਨ ਖਰਾਬ ਹੁੰਦੇ ਜਾ ਰਹੇ ਨੇ। ਜੇ ਅਸੀਂ ਗੱਲ ਕਰੀਏ ਆਪਣੀ ਧੀਆਂ ਭੈਣਾਂ ਦੀ, ਤਾਂ ਉਹਨਾਂ ਦੇ ਵਿੱਚ ਵੀ ਤੁਸੀਂ ਲਾਸਟ ਟਾਈਮ ਵੀ ਇੱਕ ਨਿਰਭਇਆ ਕਾਂਡ ਜਿਹੜਾ ਹੋਇਆ ਸੀਗਾ, ਜਿਹਦੇ ਵਿੱਚ ਬਹੁਤ ਹੀ ਬੇਰਹਿਮੀ ਦੇ ਨਾਲ ਕੁੜੀ ਦੇ ਨਾਲ ਅ, ਅ, ਬਲਾਤਕਾਰ ਕਰਨ ਤੋਂ ਬਾਅਦ ਜਿਹੜੀ ਹੱਤਿਆ ਕਰ ਦਿੱਤੀ ਗਈ ਸੀਗੀ। ਸੇਮ ਇਸੇ ਤਰ੍ਹਾਂ ਹੀ ਜਿਹੜਾ ਵਾ ਕੋਲਕਾਤਾ ਦੇ ਵਿੱਚ ਹੋਇਆ ਵਾ ਇੱਕ ਡਾਕਟਰ ਦੇ ਨਾਲ, ਬਹੁਤ ਹੀ ਸ਼ਰਮਸਾਰ ਗੱਲ ਹੈ। ਅਤੇ ਅਸੀਂ ਅਪੀਲ ਕਰਦੇ ਹਾਂ ਦੇਸ਼ ਦੇ ਪ੍ਰਧਾਨ ਮੰਤਰੀ ਜੀ ਨੂੰ ਕਿ ਸਖਤ ਕਾਨੂੰਨ ਬਣਾਏ ਜਾਣ ਅਤੇ ਇਹੋ ਜਿਹੇ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਮੌਕੇ 'ਤੇ ਹੀ ਜਿਹੜੇ ਸਜ਼ਾ ਦੇ ਦੇਣੀ ਚਾਹੀਦੀ।
ਸਰ, ਜੇ ਦੇਖਿਆ ਜਾਵੇ ਬੰਗਲਾਦੇਸ਼ ਦੇ ਵਿੱਚ ਆਏ ਦਿਨ ਘਰਾਂ ਦੇ ਵਿੱਚੋਂ ਕੱਢ ਕੱਢ ਕੇ ਧੀਆਂ ਦੇ ਬਲਾਤਕਾਰ ਕੀਤੇ ਜਾ ਰਹੇ ਆ।
ਜੀ।
ਜਾਂ ਇੱਕ ਹੋਰ ਨਵੀਂ ਤਾਜ਼ਾ ਜਿਹੜੀ ਖਬਰ ਹੈਗੀ ਆ ਕਿ ਇੱਕ ਧੀ ਦਾ ਜਿਹੜਾ ਕਤਲ ਬਲਾਤਕਾਰ ਕਰਕੇ ਕਤਲ ਕਰ ਦਿੱਤਾ ਗਿਆ ਵਾ, ਇੱਕ ਇੱਕ ਅੰਗ ਜਿਹੜਾ ਵੱਢ ਦਿੱਤਾ ਗਿਆ, ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
ਜੀ। ਦੇਖੋ, ਮੈਂ ਇੱਥੇ ਕਹਾਂਗਾ ਵੀ ਇੰਡੀਅਨ ਗਵਰਨਮੈਂਟ ਨੂੰ ਪੂਰਨ ਤੌਰ 'ਤੇ ਸਮਰਥਨ ਦੇ ਦੇਣਾ ਚਾਹੀਦਾ ਬੰਗਲਾਦੇਸ਼ ਦੇ ਜਿਹੜੇ ਸਾਡੇ ਉੱਥੇ ਧੀਆਂ ਭੈਣਾਂ ਨਾਲ ਜੋ ਵੀ ਗਲਤ ਕੰਮ ਹੋ ਰਹੇ ਨੇ, ਉਹਦੇ ਵਾਸਤੇ ਇੰਡੀਅਨ ਗਵਰਨਮੈਂਟ ਨੂੰ ਅੱਗੇ ਆਉਣਾ ਚਾਹੀਦਾ ਅਤੇ ਮੇਰੇ ਖਿਆਲ ਦੇ ਵਿੱਚ ਆਪਣੀ ਆਰਮੀ ਜਿਹੜੀ ਇੰਡੀਆ ਦੀ ਜਿਹੜੀ ਹੈਗੀ ਆ ਬੰਗਲਾਦੇਸ਼ ਦੇ ਵਿੱਚ ਇਨਵੋਲਵ ਕਰ ਦੇਣੀ ਚਾਹੀਦੀ ਹੈ, ਤਾਂ ਕਿ ਉੱਥੇ ਜੋ ਕੁਛ ਵੀ ਹੋ ਰਿਹਾ ਬਹੁਤ ਹੀ ਗਲਤ ਹੋ ਰਿਹਾ। ਅਤੇ ਕਿਸੇ ਤਰੀਕੇ ਦੇ ਨਾਲ ਮੈਂ ਇੱਥੇ ਕਹਾਂਗਾ ਕਿ ਵੱਡੀਆਂ ਜਿਹੜੀਆਂ ਪਾਵਰਸ ਨੇ, ਈਵਨ ਕਿ ਅਮੈਰੀਕਾ ਹੋ ਗਿਆ, ਹੋਰ ਜਿਹੜੀਆਂ ਵੱਡੀਆਂ ਦੇਸ਼ ਦੀਆਂ ਤਾਕਤਾਂ ਨੇ, ਉਹਨਾਂ ਨੂੰ ਵੀ ਇਸ ਦੇ ਲਈ ਅੱਗੇ ਆਉਣਾ ਚਾਹੀਦਾ ਵਾ ਤਾਂ ਕਿ ਇਹ ਜਿਹੜਾ ਕਤਲੇਆਮ ਜਿਹੜਾ ਉੱਥੇ ਕੀਤਾ ਜਾ ਰਿਹਾ ਉਹ ਟੋਟਲੀ ਜਿਹੜਾ ਬੰਦ ਹੋ ਸਕੇ।
ਸਰ, ਕਿਤੇ ਲੱਗਦਾ ਨਹੀਂ ਕਿ ਜਿੱਥੇ ਰਾਹੁਲ ਗਾਂਧੀ ਨੇ ਕਿਹਾ ਸੀ ਕਿ ਜਿਹੜਾ ਕਿ ਜੋ ਅਹ, ਇੱਕ ਆਤੰਕਵਾਦੀ ਹਿੰਦੂ ਸੰਗਠਨ ਨੂੰ ਕਿਹਾ ਗਿਆ ਵਾ, ਕਿਤੇ ਉਹਨੂੰ ਮੱਦੇਨਜ਼ਰ ਰੱਖਦੇ ਹੋਏ ਤਾਂ ਨਹੀਂ ਇਹ ਕੀਤਾ ਜਾ ਰਿਹਾ?
ਬਿਲਕੁਲ ਸਰ, ਤੁਸੀਂ ਦੇਖੋ ਬੰਗਲਾਦੇਸ਼ ਦੇ ਵਿੱਚ ਜੇ ਜੋ ਵੀ ਕਤਲੇਆਮ ਹੋ ਰਿਹਾ ਨਾ, ਉਹ ਮੋਸਟਲੀ ਜਿਹੜਾ ਹਿੰਦੂ ਲੜਕਿਆਂ ਦੇ ਨਾਲ, ਇੱਕ ਲੜਕਿਆਂ ਨੂੰ ਵੀ ਕਤਲ ਕੀਤਾ ਗਿਆ ਸੀ। ਪੁਲ ਦੇ ਉੱਪਰ ਇੱਕ ਪਾਸੇ ਇੱਕ ਲੜਕੇ ਨੂੰ ਹਿੰਦੂ ਨੂੰ ਟੰਗ ਦਿੱਤਾ ਗਿਆ ਅਤੇ ਦੂਸਰੇ ਪਾਸੇ ਦੂਜੇ ਨੂੰ ਟੰਗ ਦਿੱਤਾ ਗਿਆ, ਰੱਸੀ ਦੇ ਨਾਲ ਉਲਟਾ ਲਟਕਾਇਆ ਗਿਆ। ਅਤੇ ਹਿੰਦੂਆਂ ਦੇ ਨਾਲ ਜਿਹੜਾ ਵਾ ਮੈਂ ਕਹਾਂਗਾ ਕਿਤੇ ਨਾ ਕਿਤੇ ਇਹ ਪੋਲੀਟੀਕਲ ਜਿਹੜੀ ਗੇਮ ਖੇਡੀ ਗਈ ਹੈ ਅਤੇ ਇਹਦੇ ਵਿੱਚ ਜਿਹੜਾ ਮੋਦੀ ਸਰਕਾਰ ਨੂੰ, ਕਿਉਂਕਿ ਉਹ ਵੈਸੇ ਵੀ ਕਾਫੀ ਸਟ੍ਰਿਕਟ ਨੇ, ਉਹਨੇ ਬਹੁਤ ਕੁਛ ਕੀਤਾ ਹੋਇਆ ਦੇਸ਼ ਦੇ ਵਾਸਤੇ ਅਤੇ ਅਸੀਂ ਬਹੁਤ ਉਮੀਦ ਆ ਸਾਨੂੰ ਮੋਦੀ ਸਰਕਾਰ ਕੋਲੋਂ ਅਤੇ ਅਸੀਂ ਚਾਹੁੰਦੇ ਹਾਂ ਵੀ ਸਖਤ ਤੋਂ ਸਖਤ ਜਿਹੜਾ ਵਾ ਕਦਮ ਜਿਹੜਾ ਬੰਗਲਾਦੇਸ਼ ਦੇ ਵਿੱਚ ਜੋ ਵੀ ਹੋ ਰਿਹਾ ਉਹਦੇ ਵਿੱਚ ਉਹਨੂੰ ਰੋਕਣ ਵਾਸਤੇ ਜਿਹੜਾ ਅੱਗੇ ਆਉਣਾ ਚਾਹੀਦਾ ਸਰਕਾਰ।
ਤੇ ਸਰ, ਜੇ ਦੇਖਿਆ ਜਾਵੇ ਜਿਸ ਤਰ੍ਹਾਂ ਕਿ ਸੋਸ਼ਲ ਮੀਡੀਆ ਉੱਤੇ ਕਈ ਐਪ ਇਹੋ ਜਿਹੇ ਚੱਲ ਪਏ ਆ ਜਿਨ੍ਹਾਂ ਨੂੰ ਦੇਖ ਕੇ ਛੋਟੇ ਛੋਟੇ ਬੱਚੇ ਦੇਖ ਕੇ ਆਪਣਾ ਸਾਈਡਾਂ ਜਿਹੜੀਆਂ ਕਿ ਵੱਖਰੀਆਂ ਕਰ ਰਹੇ ਆ, ਜਾਂ ਉਹਨਾਂ ਦੇ ਦਿਮਾਗਾਂ ਦੇ ਵਿੱਚ ਕੀ ਚੱਲ ਰਿਹਾ ਵਾ, ਉਸ ਬਾਰੇ ਕਹਿਣਾ ਚਾਹੁੰਦੇ ਹੋ?
ਦੇਖੋ, ਜਿਹੜੇ ਇਹੋ ਜਿਹੇ ਲੋਕ ਨੇ, ਅਸੀਂ ਬਹੁਤ ਸਾਰੇ ਅਸੀਂ ਲੋਕਾਂ ਨੂੰ ਮਿਲਦੇ ਹਾਂ ਕਿ ਛੋਟੇ ਬੱਚਿਆਂ ਦੇ ਵਿੱਚ ਹੀ ਜਿਹੜਾ ਜ਼ਹਿਰ ਘੋਲਿਆ ਜਾ ਰਿਹਾ ਵਾ, ਛੋਟੇ ਬੱਚਿਆਂ ਨੂੰ ਹੀ ਦੱਸੀ ਜਾਂਦਾ ਵਾ, ਦੱਸਿਆ ਜਾਂਦਾ ਵਾ ਕਿ ਅਸੀਂ ਹਿੰਦੂਆਂ ਦੇ ਪ੍ਰਤੀ ਇੱਕ ਅਲੱਗ ਜਿਹੜੇ ਮਾਈਂਡਸੈਟ ਕੀਤਾ ਜਾ ਰਿਹਾ ਜਾਂ ਬਾਕੀ ਕਮਿਊਨਿਟੀ ਦੇ ਪ੍ਰਤੀ ਜਿਹੜਾ ਅਲੱਗ ਮਾਈਂਡਸੈਟ ਕੀਤਾ ਜਾ ਰਿਹਾ, ਜਦ ਕਿ ਸਾਰਿਆਂ ਨੂੰ ਰਲ ਮਿਲ ਕੇ ਰਹਿਣਾ ਚਾਹੀਦਾ। ਅਸੀਂ ਛੋਟੇ ਹੁੰਦਿਆਂ ਤੋਂ ਹੀ ਜਿਹੜਾ ਦੇਸ਼ ਪ੍ਰੇਮ ਜਿਹਨੂੰ ਅਸੀਂ ਕਹਿੰਦੇ ਹਾਂ, ਜਾਂ ਫਿਰ ਅਸੀਂ ਕਹਿ ਸਕਦੇ ਹਾਂ ਕਿ ਸਮੂਹ ਪ੍ਰੇਮ, ਸਾਰੀ ਪ੍ਰਜਾਤੀਆਂ ਨੂੰ, ਸਾਰੀਆਂ ਜਾਤੀਆਂ ਨੂੰ, ਚਾਹੇ ਕਿਸੇ ਵੀ ਧਰਮ ਦਾ ਹੈਗਾ, ਸਾਰਿਆਂ ਨੂੰ ਪਿਆਰ ਦੇ ਨਾਲ ਇਨਸਾਨੀਅਤ ਦੇ ਤੌਰ 'ਤੇ ਸਾਰਿਆਂ ਨਾਲ ਜਿਹੜਾ ਟਰੀਟ ਕਰਨਾ ਚਾਹੀਦਾ ਵਾ। ਅਤੇ ਇਹ ਚੀਜ਼ ਬਹੁਤ ਗਲਤ ਹੋ ਰਹੀ ਹੈ ਅਤੇ ਸਰਕਾਰ ਨੂੰ ਅੱਗੇ ਆਉਣਾ ਚਾਹੀਦਾ ਇਸ ਚੀਜ਼ ਨੂੰ ਰੋਕਣ ਵਾਸਤੇ।
ਸਰ, ਇੱਕ ਸੋਸ਼ਲ ਮੀਡੀਆ 'ਤੇ ਕਾਫੀ ਇੱਕ ਛੋਟੇ ਬੱਚੇ ਦੀ ਵੀਡੀਓ ਵਾਇਰਲ ਹੋ ਰਹੀ ਹੈ ਕਿ ਪਰਸਨ ਉਸ ਬੱਚੇ ਨੂੰ ਖਾਣ ਵਾਸਤੇ ਦਿੰਦਾ ਵਾ ਅਤੇ ਉਸ ਪਰਸਨ ਨੂੰ ਆਪਣੇ ਵੱਲੋਂ ਰਾਮ ਰਾਮ ਕਹਿੰਦਾ, ਪਰ ਉਹ ਬੰਦਾ ਬੱਚਾ ਜਿਹੜਾ ਵਾ ਰਾਮ ਰਾਮ ਨਹੀਂ ਬੋਲਦਾ। ਫਿਰ ਉਹਨੂੰ ਕਿਹਾ ਜਾਂਦਾ ਵਾ ਕਿ ਜੈ ਹਿੰਦੁਸਤਾਨ ਬੋਲ, ਤਾਂ ਵੀ ਨਹੀਂ ਉਹ ਬੋਲਦਾ।
ਜੀ।
ਉਹ ਕਹਿੰਦਾ ਉਹ ਅੱਲਾ ਆ, ਕਹਿੰਦਾ ਕਿ ਮੈਂ ਤੂੰ ਹਿੰਦੂ ਆ ਅਤੇ ਮੈਂ ਮੁਸਲਮਾਨ। ਕੀ ਦੇਖ ਕਿਸ ਤਰ੍ਹਾਂ ਦੇਖਦੇ ਹੋ ਉਸਨੂੰ?
ਬਿਲਕੁਲ ਸਰ, ਮੈਂ ਹੀ ਤੁਹਾਨੂੰ ਕਹਿ ਰਿਹਾ ਕਿ ਬਚਪਨ ਤੋਂ ਹੀ ਜਿਹੜਾ ਮਾਈਂਡਸੈਟ ਜਿਹੜਾ ਬੱਚਿਆਂ ਦਾ ਕ੍ਰੀਏਟ ਕੀਤਾ ਜਾ ਰਿਹਾ ਵਾ, ਅਤੇ ਉਹ ਬੱਚਾ ਜੇ ਅੱਜ ਇਹ ਚੀਜ਼ ਸੋਚ ਰਿਹਾ ਤਾਂ ਕੱਲ੍ਹ ਨੂੰ ਵੱਡਾ ਹੋ ਕੇ ਕੀ ਕਰੇਗਾ? ਜਦ ਕਿ ਸਾਡੇ ਮਨ ਦੇ ਵਿੱਚ ਇਸ ਤਰ੍ਹਾਂ ਦੀ ਕੋਈ ਨਾ ਹੀ ਅਸੀਂ ਆਪਣੇ ਬੱਚਿਆਂ ਨੂੰ ਇਹ ਚੀਜ਼ ਸਿਖਾਉਂਦੇ ਹਾਂ। ਅਤੇ ਇਹ ਲੋਕ ਆਪਣਾ ਧਰਮ ਨੂੰ ਤਾਂ ਇੱਕ ਚੀਜ਼ ਹੁੰਦੀ ਹੈ ਕਿ ਅਸੀਂ ਆਪਣੇ ਧਰਮ ਵਾਸਤੇ ਬੱਚੇ ਨੂੰ ਐਜੂਕੇਟ ਕਰਦੇ ਹਾਂ, ਇਹ ਲੋਕ ਆਪਣੇ ਧਰਮ ਵਾਸਤੇ ਐਜੂਕੇਟ ਕਰਦੇ ਨੇ ਅਤੇ ਦੂਸਰੇ ਧਰਮ ਨੂੰ ਨੈਗੇਟਿਵ ਸ਼ੋਅ ਕਰਕੇ ਨੈਗੇਟਿਵ ਉਹਨਾਂ ਦੇ ਬੱਚਿਆਂ ਦੇ ਮਨ ਦੇ ਵਿੱਚ ਜਿਹੜੀ ਸੋਚ ਰੱਖ ਰਹੇ ਨੇ। ਦੇਖੋ, ਜਿਹੜੇ ਅਸੀਂ ਭਾਰਤ ਦੇ ਵਿੱਚ ਰਹਿੰਦੇ ਹਾਂ, ਜੇ ਭਾਰਤ ਮਾਤਾ ਕੀ ਜੈ ਨਹੀਂ ਕਹਿਣਾ ਤਾਂ ਫਿਰ ਤੁਸੀਂ ਆਪਣਾ ਵੱਖਰਾ ਇੱਕ ਦੇਸ਼ ਬਣਾ ਲਓ ਜਾਂ ਤੇ ਦੂਸਰੇ ਆਪਣੇ ਅਲੱਗ ਦੇਸ਼ ਦੇ ਵਿੱਚ ਤੁਸੀਂ ਰਹਿ ਸਕਦੇ ਹੋ। ਅਤੇ ਇਹੋ ਜਿਹੀ ਬਹੁਤ ਹੀ ਮੈਂ ਕਹਾਂਗਾ ਇਹੋ ਜਿਹੇ ਲੋਕਾਂ ਦੀ ਨਾਗਰਿਕਤਾ ਜਿਹੜੀ ਹੈ ਰੱਦ ਕਰ ਦੇਣੀ ਚਾਹੀਦੀ ਹੈ ਅਤੇ ਉਹਨਾਂ ਨੂੰ ਸਜ਼ਾ ਵੀ ਦੇਣੀ ਸੁਣਾ ਦੇਣੀ ਚਾਹੀਦੀ।
ਜੀ, ਕੀ ਸੁਨੇਹਾ ਦੇਣਾ ਚਾਹੁੰਦੇ ਹੋ ਜਿਹੜਾ ਕਿ ਇਸ ਤਰ੍ਹਾਂ ਦੀ ਘਟਨਾ ਵਾਪਰਦੀਆਂ ਪਈਆਂ ਭਾਰਤ ਦੇ ਵਿੱਚ ਜਾਂ ਹੋਰ ਦੇਸ਼ਾਂ ਦੇ ਵਿੱਚ?
ਦੇਖੋ, ਮੈਂ ਮੈਸੇਜ ਤਾਂ ਇਹੀ ਜਿ ਦੇਣਾ ਚਾਹਾਂਗਾ ਵੀ ਸਾਰਿਆਂ ਨੂੰ ਕਿ ਜਿੰਨੇ ਵੀ ਲੋਕ ਜਿਹੜੇ ਪੋਲੀਟੀਕਲ ਲੋਕ ਨੇ, ਜਿਹੜਾ ਇਸ ਚੀਜ਼ ਨੂੰ ਰੋਕਣ ਦਾ ਜਿਹੜਾ ਦਮ ਰੱਖਦੇ ਨੇ, ਕਿਉਂਕਿ ਹੁਣ ਸਾਰੇ ਜਿਹੜੀਆਂ ਅਥੋਰਟੀਜ਼ ਨੇ ਸਰਕਾਰ ਜਿਹੜੀ ਚਲਾ ਸਕਦੀ ਹੈ, ਅਤੇ ਉਹ ਮਿਲ ਜੁਲ ਕੇ ਜਿਹੜਾ ਪੂਰੇ ਜਿੰਨੀਆਂ ਕੰਟਰੀਜ਼ ਨੇ ਪੂਰੇ ਵਰਲਡ ਦੀਆਂ, ਜਦੋਂ ਵੀ ਕਿਤੇ ਕੋਈ ਪ੍ਰੋਬਲਮ ਆਉਂਦੀ, ਸਾਰਿਆਂ ਨੂੰ ਇਕਜੁੱਟ ਹੋ ਕੇ ਉਸ ਸਮੱਸਿਆ ਦਾ ਸਮਾਧਾਨ ਕਰਨਾ ਚਾਹੀਦਾ। ਅਤੇ ਮੋਦੀ ਸਰਕਾਰ ਨੂੰ ਵੀ ਚਾਹੀਦਾ ਵਾ ਕਿ ਸਾਰੀਆਂ ਵਰਲਡ ਦੀਆਂ ਪਾਵਰਸ ਨਾਲ ਡਿਸਕਸ ਕਰਕੇ ਅਤੇ ਬੰਗਲਾਦੇਸ਼ ਦਾ ਮਸਲਾ ਜਿਹੜਾ ਜਲਦੀ ਹੱਲ ਕਰਾਉਣਾ ਚਾਹੀਦਾ।
ਜੀ।